ਏ, ਸਾਡੇ ਘਰ ਖੁਸ਼ੀ ਹੈ, ਤੇ ਜੇ ਭਰਾ ਹੀ ਨਾਰਾਜ਼ ਹੋ ਗਿਆ ਤੇ ਵਿਆਹ 'ਚ ਨਾਰਾਜ਼ਗੀ ਚੰਗੀ ਨਹੀਂ ਲੱਗਦੀ, ਤੂੰ ਇੱਕ ਵਾਰੀ ਮੂੰਹ ਤੋਂ ਬੋਲ, ਤੈਨੂੰ ਦਈਏ ਕੀ? ਕਹਿਣ ਲੱਗੇ, ਬਾਬਾ ਜੀ ਆਪਦੀ ਮਰਜ਼ੀ ਨਾਲ ਦੇ ਦਿਓ। ਕਹਿੰਦੇ, ਨਹੀਂ ਨਹੀਂ, ਮੁੜ ਕੇ ਕਵੇਂਗਾ, ਅੱਜ ਜਿਹੜੀ ਚੀਜ਼ ਚਾਹੀਦੀ ਵੇ ਮਰਦਾਨਿਆ, ਅਸਾਂ ਤੋਂ ਦੱਸ ਹੱਸ ਕੇ, ਇੰਦਰਪੁਰੀ, ਬ੍ਰਹਮਪੁਰੀ, ਸ਼ਿਵਪੁਰੀ, ਤਰਲੋਕੀ, ਦੱਸ ਤੇ ਸਹੀ ਕੀ ਚਾਹੀਦਾ, ਕਿਉਂਕਿ ਮਿੱਤਰ ਰੱਬ ਹੈ। ਕਿਸੇ ਦਾ ਮਿੱਤਰ ਆਫੀਸਰ ਹੋਵੇ, ਰਾਜਾ ਹੋਵੇ, ਉਸ ਹਿਸਾਬ ਨਾਲ ਮੰਗ ਰੱਖਦਾ ਨਾ। ਜਿਹਦਾ ਮਿੱਤਰ ਰੱਬ ਗੁਰ ਪਰਮੇਸ਼ਰ ਹੈ, ਜਿੰਨੇ ਸਾਡੇ ਵਰਗੇ ਲੱਖਾਂ ਰਾਗੀ ਸਿੰਘ, ਗ੍ਰੰਥੀ, ਕਥਾਵਾਚਕ, ਕੀਰਤਨੀਏ ਜਿਹੜੇ ਰੁਲਦੇ ਫਿਰਦੇ ਸੀ, ਅੱਜ ਬਾਦਸ਼ਾਹੀਆਂ ਬਖਸ਼ਤੀਆਂ, ਬਾਦਸ਼ਾਹੀਆਂ ਬਖਸ਼ ਦਿੱਤੀਆਂ ਏ। ਇਹ ਕੀਰਤਨ 'ਚ ਇੰਨੀ ਤਾਕਤ ਹੈ। ਤਾਂ ਮਹਾਰਾਜ ਸਾਹਿਬ ਕਹਿੰਦੇ, ਵੇ ਮਰਦਾਨਿਆ, ਸਮਾਂ ਕੀਮਤੀ, ਅੱਜ ਖੁਸ਼ ਹੋ ਕੇ ਮੰਗ ਲੈ, ਜੋ ਮੰਗਾਂਗੇ ਤੈਨੂੰ ਹੁਣੇ ਦਵਾਂਗੇ। ਤੇ ਕਹਿਣ ਲੱਗੇ, ਭਲੀ ਵਸਤ ਮੰਗੀ, ਮੋੜਦੇ ਕਾਏ ਨਾਹੀ। ਕਹਿੰਦੇ ਫਿਰ ਬਾਬਾ ਜੇ ਖੁਸ਼ ਹੋਇਆ ਏ ਤੇ ਮੇਰੀ ਝੋਲੀ 'ਚ ਕੋਈ ਇਹੋ ਜਿਹੀ ਵਸਤੂ ਪਾ ਦੇ ਜਿਹੜੀ ਲੋਕ ਵਿੱਚ ਵੀ ਸੁੱਖ ਦਵੇ ਤੇ ਪਰਲੋਕ ਵਿੱਚ ਵੀ ਸੁੱਖ ਦਵੇ। ਪਾਤਸ਼ਾਹ ਗੰਭੀਰ ਹੋ ਗਏ। ਕਹਿੰਦੇ, ਮਰਦਾਨਿਆ, ਚੀਜ਼ ਭਲੀ ਮੰਗੀ ਤੈਂ, ਲੋਕੀ ਇੱਥੇ ਪੁੱਤ ਮੰਗਦੇ, ਦੁੱਧ ਮੰਗਦੇ, ਕੋਠੀ ਮੰਗਦੇ, ਗੱਡੀ ਮੰਗਦੇ, PR America ਦੀ ਮੰਗਦੇ, ਟਰਾਲੇ ਮੰਗਦੇ, ਪਰ ਇਹਨਾਂ ਚੀਜ਼ਾਂ ਦੇ ਪਿੱਛੇ ਕਿਤੇ ਨਾ ਕਿਤੇ ਦੁੱਖ ਖੜੋਤਾ ਜੇ। ਮਹਾਰਾਜ ਸਾਹਿਬ ਜੀ ਨੇ ਕਹਿਤਾ ਨਾ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨੌਵੇਂ ਧੌਲੇ ਉੱਭੇ ਸਾਹ। ਟੈਨਸ਼ਨ ਰੱਜ ਕੇ ਲਈ ਤੇ ਸਾਰਾ ਸਿਰ ਵੀ ਚਿੱਟਾ ਹੋ ਗਿਆ ਤੇ ਦਾੜ੍ਹਾ ਵੀ। ਬਸ ਥੋੜ੍ਹੀ ਉਮਰ ਅੱਗੇ 100 ਸਾਲ ਦੀ, ਹੁਣ 60 ਕੁ ਰਹਿ ਗਈ। ਬੋਲੋ ਵਾਹਿਗੁਰੂ। ਦਿਨਾਂ 'ਚ ਹੀ ਚਿੱਟੇ ਹੋ ਗਏ। ਮਹਾਰਾਜ ਦੇ ਤਾਂ ਸਿਰਲੇਖ ਲਿਖਿਆ, ਮਹਾਰਾਜ ਕਹਿੰਦੇ, ਨੌਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸਵਾਹ, ਗਏ ਸੰਗੀਤ ਪੁਕਾਰੀ ਧਾ, ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਿੱਛੇ ਪੱਤਲ ਸੱਦਿਓ ਖਾਵ, ਤੂੰ ਚਲੇ ਜਾਣਾ ਤੇ ਘਰਦਿਆਂ ਨੇ ਪਕੌੜੇ, ਜਲੇਬੀਆਂ ਤੇ ਠੰਡੇ ਵਰਤਾਉਣੇ ਤੇਰੇ ਭੋਗ ਤੇ। ਵੇਖੋ ਮਹਾਰਾਜ ਦੀ ਸੱਚਾਈ ਅੱਜ ਸੱਚ ਹੋ ਗਈ ਕਿ ਨਹੀਂ? 500 ਵਰ੍ਹੇ ਪਹਿਲਾਂ ਹੀ ਲਿਖੇ ਬਚਨ। ਲੋਕੀ ਕਿੱਧਰ ਨੂੰ ਤੁਰ ਪਏ। ਅੱਗੇ ਤਾਂ ਪਿੰਡ 'ਚ ਮਰਗ ਹੋਣੀ ਤੇ ਸਾਰਿਆਂ ਰੋਟੀ ਨਾ ਪਕਾਉਣੀ, ਇੰਨਾ ਲੋਕਾਂ 'ਚ ਦਇਆ ਸੀ। ਹੁਣ ਭੰਗੜਾ ਪਾਉਂਦੇ। ਮੈਨੂੰ ਲੱਗਦਾ ਹੋਰ 10 ਸਾਲਾਂ ਤਾਈਂ ਕਿਤੇ ਡੀਜਾ ਨਾ ਲਾਉਣ ਲੱਗ ਪੈਣ, ਕਿਉਂਕਿ ਪਾਰਟੀ ਤੇ ਸ਼ੁਰੂ ਹੋ ਗਈ ਭੋਗ ਤੇ ਨਾ। ਲੰਗਰ ਹਾਲ 'ਚ ਟੈਂਟ ਲਾਉਂਦੇ, ਕੁਰਸੀਆਂ, ਜੁੱਤੀਆਂ ਪਾ ਕੇ ਗੁਰਦੁਆਰੇ ਦੇ ਲੰਗਰ ਹਾਲ 'ਚ, ਤੇ ਨਾ ਪਤਾ ਲੱਗਦਾ ਵੀ ਇਹ ਮਰਗ ਦਾ ਅੰਤਮ ਅਰਦਾਸ ਹੈ ਕਿ ਕਿਸੇ ਦਾ ਸ਼ਗਨ ਪੈ ਰਿਹਾ। ਕਿੱਧਰ ਨੂੰ ਤੁਰ ਪਏ ਅੱਜ ਅਸੀਂ? ਭਾਈ ਸਾਹਿਬ ਕਹਿੰਦੇ, ਸਿੱਖਾਂ ਦਾ ਮਨ ਨੀਵਾਂ, ਇੰਨਾ ਕੁ ਮੈਂ ਥੋੜਾ ਜਿਹਾ ਆਨੰਦ ਤੋਂ ਵੈਸੇ ਬਾਹਰ ਆਇਆ, ਆਉਣਾ ਨਹੀਂ, ਪਰ ਚਾਹੀਦਾ ਵੀ, ਕਿਉਂਕਿ ਇਸ ਵੇਲੇ ਸੱਚ ਵੀ ਮਹਾਰਾਜ ਕਹਿੰਦੇ ਬੋਲੋ ਵੀ ਇਹ ਚੀਜ਼ ਨੂੰ ਮਹਾਰਾਜ 500 ਵਰਾ ਪਹਿਲਾਂ ਹੀ ਲਿਖ ਗਏ, ਪਿੱਛੇ ਪੱਤਲ ਸੱਦਿਓ ਕਾਵ। ਮਹਾਰਾਜ ਕਹਿੰਦੇ ਨਾਨਕ ਮਨਮੁਖ ਅੰਧ ਗੁਬਾਰ ਬਾਝ ਗੁਰੂ ਡੁੱਬਾ ਸੰਸਾਰ। ਕਹਿੰਦੇ ਗੁਰੂ ਵਾਲੇ ਬਣੋ, ਸ਼ਬਦ ਦੇ ਨਾਲ ਰੱਜ ਕੇ ਪਿਆਰ ਕਰੋ। ਖੈਰ ਮਹਾਰਾਜ ਭਲਾ ਕਰੇ। ਕਹਿੰਦੇ ਵੇ ਮਰਦਾਨਿਆ, ਇੰਨਾ ਚਿਰ ਲਾਤਾ, ਛੇਤੀ ਕਰ। ਕਹਿੰਦੇ ਪਾਤਸ਼ਾਹ ਆਪੇ ਕਿਰਪਾ ਕਰ ਦਿਓ। ਫਿਰ ਮੈਂ ਕਿਹਾ ਇਹੋ ਜਿਹੀ ਵਸਤੂ ਝੋਲੀ ਪਾਓ ਜਿਹੜੀ ਲੋਕ 'ਚ ਵੀ ਆਨੰਦ ਆਵੇ ਤੇ ਜਿੱਦਣ ਅੱਖਾਂ ਮੀਟੀਏ ਪਰਲੋਕ 'ਚ ਵੀ। ਤੇ ਪਾਤਸ਼ਾਹ ਖੁਸ਼ ਹੋ ਕੇ ਆਖਿਆ, ਕਹਿੰਦੇ ਲੈ ਮਰਦਾਨਿਆ, ਤੇਰੀ ਝੋਲੀ 'ਚ ਮੈਂ ਰਾਗ ਪਾਇਆ, ਤੇਰੀ ਝੋਲੀ 'ਚ ਮੈਂ ਕੀਰਤਨ ਪਾਇਆ। ਆਖੋ ਸਤਨਾਮ। ਮਹਾਰਾਜ ਸਾਹਿਬ ਜੀ ਦੇ ਬਚਨ, ਕਲਯੁਗ ਮੈਂ ਗੁਰਮੁਖ ਜਪੀਐ ਆਪ ਤਰੇ ਸਗਲੇ ਕੁਲ ਤਾਰੇ ਹਰ ਦਰਗਹਿ ਪਤ ਸਿਉ। ਮਹਾਰਾਜ ਕਹਿੰਦੇ ਆ ਲੈ ਤੇਰੀ ਝੋਲੀ 'ਚ ਪਾਤਾ ਈ ਕੀਰਤਨ। ਇਹ ਇਹੋ ਜਿਹੀ ਚੀਜ਼ ਆ ਮਰਦਾਨਿਆ, ਰਾਜੇ ਮਹਾਰਾਜਿਆਂ ਦੇ ਘਰੇ ਵੀ ਨਹੀਂ ਹੈਗੀ। ਉਹਨਾਂ ਦੇ ਘਰ ਵੀ ਮੋਤੀ ਹੀਰੇ ਮਾਇਆ ਖੁੱਲੀ, ਖੁੱਲੇ ਕਾਰੋਬਾਰ ਨੇ, ਪਰ ਜਿੱਦਣ ਉਹਨਾਂ ਦਾ ਅੰਤਲਾ ਸਮਾਂ ਆਵੇਗਾ ਘਰਦਿਆਂ ਲੀੜੇ ਵੀ ਲਾਹ ਲੈਣੇ ਆ। ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ। ਮਹਾਰਾਜ ਕਹਿੰਦੇ ਪਰ ਤੈਨੂੰ ਅੱਜ ਉਹ ਵਸਤੂ ਦਿੱਤੀ, ਉਹ ਸਾਡੇ ਵਿਆਹ ਦੀ ਨਿਸ਼ਾਨੀ। ਅੱਜ ਜਿੱਥੋਂ ਦਾਸ ਆਏ ਗੁਰਦੁਆਰਾ ਬਾਉਲੀ ਸਾਹਿਬ, ਉੱਥੇ ਵਿਆਹ ਪੁਰਬ ਮਾਤਾ ਦਮੋਦਰੀ ਸਾਹਿਬ ਜੀ ਛੇਵੇਂ ਪਾਤਸ਼ਾਹ ਵਿਆਹੁਣ ਗਏ। ਉੱਥੇ ਵੀ ਸੰਗਤ ਨੇ ਆਖਿਆ ਕੋਈ ਨਿਸ਼ਾਨੀ ਦਿਓ। ਮਹਾਰਾਜ ਕਹਿੰਦੇ ਦੱਸੋ, ਉੱਥੇ ਬਾਉਲੀ ਦਾ ਟੱਪ ਲਾਇਆ। ਇੱਥੇ ਵੀ ਭਾਈ ਮਰਦਾਨੇ ਨੂੰ ਕਹਿੰਦੇ ਲੈ ਫੜ, ਮੁੜ ਕੇ ਨਾ ਆਖੀਂ ਮੈਨੂੰ ਕੋਈ ਸ਼ਗਨ ਦੀ ਵਸਤੂ ਨਹੀਂ ਦਿੱਤੀ, ਅੱਜ ਤੈਨੂੰ ਉਹ ਵਸਤੂ ਦੇਤੀ ਉਹ ਜਿਹੜੀ ਰਾਜੇ ਮਹਾਰਾਜਿਆਂ ਦੇ ਘਰ 'ਚ ਨਹੀਂ, ਇਹ ਤੈਨੂੰ ਰਾਗ ਦੀ ਸੂਝ ਈ। ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮਿਰਾਸੀ। ਪ੍ਰੋਫੈਸਰ ਗੰਗਾ ਸਿੰਘ ਕਹਿੰਦੇ ਭੇਜ ਕੇ ਫਰੰਦੇ ਢਿੱਗ ਰਬਾਬ ਸੀ ਮੰਗਾਇਆ ਪਹਿਲਾਂ, ਆਪ ਹੀ ਸਿਖਾਇਆ ਉਹਨੂੰ ਆਂਦਾ ਨਹੀਂ ਵਜਾਨਾ ਸੀ। ਚਾਰੇ ਚੱਕੀ ਤਾਰ ਵੱਜੀ ਜੰਗਲੀ ਪਹਾੜੀ ਥਲੀ, ਜਿਨੀ ਸੁਣਿਆ।